ਭਾਵਨੀ ਕਰਕੇ ਅਸੀਂ ਚਲੇ ਜਾਈਏ ਹਰਿਮੰਦਰ ਸਾਹਿਬ, ਸਾਡੀਆਂ ਝੋਲੀਆਂ ਭਰਦੇ ਹਨ। ਲੋਕ ਦੇਖੋ ਦੂਰੋਂ ਦੂਰੋਂ ਆਉਂਦੇ ਹਨ, ਇਸ਼ਨਾਨ ਕਰਦੇ ਹਨ, ਉਹਨਾਂ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਹਨ। ਜੇ ਕੋਈ ਪਰਿਕਰਮਾ ਵਿੱਚ ਵੀ ਆ ਕੇ ਆਪਣੇ ਮਨ ਭਾਵਨਾ ਕਰਕੇ ਆਏ ਨਾ, ਉਹਦੀ ਮਨ ਦੀ ਭਾਵਨਾ ਸਾਰੀ ਪੂਰੀ ਹੋ ਜਾਂਦੀ ਹੈ। ਕਿਸੇ ਦੇ ਕਿੰਨੇ ਕਿੰਨੇ ਵੱਡੇ ਆਪਰੇਸ਼ਨ ਦੱਸੇ ਹੋਏ ਹੁੰਦੇ ਹਨ, ਉਹ ਵੀ ਠੀਕ ਹੋ ਜਾਂਦੇ ਹਨ। ਧੰਨ ਗੁਰੂ ਮੇਰੇ ਰਾਮਦਾਸ ਜੀ ਹਨ। ਇਹ ਗੁਰੂ ਰਾਮਦਾਸ ਜੀ ਦੀ ਨਗਰੀ ਹੈ। ਗੁਰੂ ਰਾਮਦਾਸ ਜੀ ਨੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਪਣੀ ਨਗਰੀ ਵਸਾਈ। ਲੱਖਾਂ ਕਰੋੜਾਂ ਦੁਨੀਆ ਨਤਮਸਤਕ ਹੁੰਦੀਆਂ ਹਨ। ਬੜੀ ਦੂਰ ਦੂਰ ਤੋਂ ਭੀੜਾਂ ਲੱਗੀਆਂ ਰਹਿੰਦੀਆਂ ਹਨ, ਵਾਰੀ ਨਹੀਂ ਆਉਂਦੀ। 5-5 ਘੰਟੇ, 8-8 ਘੰਟੇ ਲੰਮੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਹਨ। ਵਾਹਿਗੁਰੂ ਦੇ ਪਿਆਰੋ, ਇਹ ਸਨ ਗੁਰੂ ਰਾਮਦਾਸ ਜੀ ਦੀ ਜੀਵਨ ਕਥਾ। ਹੁਣ ਅਸੀਂ ਤੁਹਾਨੂੰ ਇਹਨਾਂ ਦਾ ਬਾਰੇ ਦੱਸਾਂਗੇ ਕਿ ਜੋਤੀ ਜੋਤ ਦਾ, ਅੱਜ ਜੋਤੀ ਜੋਤ ਦਾ ਦਿਹਾੜਾ ਹੈ। ਇੱਥੇ ਸ਼ੋਰਟਕੱਟ ਵਿੱਚ ਸਾਡੀ ਜੀਭ ਇੱਕ ਹੈ, ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਉਹਨਾਂ ਦੀਆਂ ਇੰਨੀਆਂ ਕਥਾਵਾਂ ਹਨ, ਇੰਨੇ ਗੁਣ ਹਨ, ਅਸੀਂ ਕਿਸ ਤਰ੍ਹਾਂ ਬਿਆਨ ਕਰ ਸਕਦੇ ਹਾਂ। ਇਹ ਉਹਨਾਂ ਦੇ ਬਚਪਨ ਦਾ ਹੈ ਕਿ ਬਚਪਨ ਉਹਨਾਂ ਦਾ ਕਿਸ ਤਰ੍ਹਾਂ ਬੀਤਿਆ। ਹੁਣ ਦੇਖੋ, ਸੁਨਹਿਰੀ ਸੋਨੇ ਦੇ ਛੱਤਰ ਝੁੱਲਦੇ ਹਨ, ਸੁਨਹਿਰੇ ਸੋਨੇ ਦੇ। ਲੰਗਰਾਂ ਦੀ ਕੋਈ ਤੋਟ ਨਹੀਂ, ਅਤੁੱਟ ਲੰਗਰ ਵਰਤਦੇ ਹਨ, ਗਹਿਮਾ ਗਹਿਮਾ ਹੋਈ ਪਈ ਹੈ। ਹੁਣ ਗੁਰੂ ਰਾਮਦਾਸ ਜੀ ਹੀ ਦੁਖੀਆਂ ਦੀਆਂ ਦਰਦਾਂ ਤਕਲੀਫਾਂ ਸਾਰਿਆਂ ਦੀਆਂ ਉਹੀ ਸੁਣਦੇ ਹਨ। ਧੰਨ ਹਨ ਮੇਰੇ ਗੁਰੂ ਰਾਮਦਾਸ ਜੀ। ਇਤਨੇ ਬਚਨ ਪ੍ਰਵਾਨ ਕਰੋ। ਹੁਣ ਚੱਲਾਂਗੇ ਉਹਨਾਂ ਦੀ ਜੋਤੀ ਜੋਤ ਦਿਹਾੜੇ ਨੂੰ ਤੁਹਾਡੇ ਅੱਗੇ ਸ਼ੇਅਰ ਕਰਨੀ ਹੈ। ਇਹ ਇਤਨੀ ਕਥਾ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਂਗੇ।